ਸਤਿ ਸ੍ਰੀ ਅਕਾਲ ਜੀ। ਆਹ ਦੇਖੋ, ਆਹ ਬੂਟਾ, ਇਹਦੀ ਕਟਾਈ ਕਰਨ ਵਾਲੀ ਆ। ਹੁਣ ਇਹ ਕਿਸ ਤਰ੍ਹਾਂ ਇਸ ਤਰ੍ਹਾਂ ਵਧ ਜਾਂਦਾ ਇਹਦੀ ਕਾਟਿੰਗ ਕਰਕੇ। ਆਹ ਦੇਖੋ, ਆਹ ਕਾਟਿੰਗ ਕਰੀ ਜਾਂਦਾ ਇਹ ਦਰਸ਼ਨ ਸਿੰਘ ਮਾਲੀ, ਪਿੰਡ ਅਮਰੂ ਕੋਟੜਾ। ਤੇ ਆਹ ਬੂਟੇ ਦੀ ਕਟਾਈ ਹੋ ਚੁੱਕੀ ਆ। ਦੇਖੋ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣ ਜਾਂਦਾ।
ਪੌਦਾ ਬਣ ਗਿਆ।
ਠੀਕ ਹੈ, ਆਹ ਵੀਡੀਓ ਸ਼ੇਅਰ ਕਰਨਾ ਤੇ ਡਿਜ਼ਾਈਨਿੰਗ ਕੈਸੇ ਹੁੰਦੀ ਆ। ਆਹ ਡਿਜ਼ਾਈਨਿੰਗ ਕਰੀ ਜਾਂਦਾ, ਕੱਟੀ ਜਾਂਦਾ, ਕਾਟਿੰਗ ਬੂਟਿਆਂ ਦੀ ਕਰੀ ਜਾਂਦਾ। ਇੰਨੀ ਧੁੱਪ 'ਚ ਮੜਿਆ ਪਿਆ ਵਿਚਾਰਾ। ਜੇ ਇਹਦੀ ਕਾਟਿੰਗ ਕਰਦਾ ਨਹੀਂ ਤਾਂ ਫਿਰ ਆਹ ਇਸ ਤਰ੍ਹਾਂ ਬਣ ਜਾਂਦਾ, ਫਿਰ ਇਹ ਭੈੜੇ ਲੱਗਦੇ ਨੇ। ਹੁਣ ਦੇਖੋ ਕਾਟਿੰਗ ਕਰਕੇ, ਇਹਨਾਂ ਦੀ ਕਾਟਿੰਗ ਕਰਕੇ, ਠੀਕ ਹੈ ਜੀ, ਇਹਨਾਂ ਦੀ ਕਾਟਿੰਗ ਕਰਕੇ ਕਿੰਨਾ ਸੋਹਣਾ ਇਹਨਾਂ ਨੂੰ ਡਿਜ਼ਾਈਨਿੰਗ ਦਿੱਤਾ। ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰੋ। ਧੰਨਵਾਦ।